ਸਤਿ ਸ੍ਰੀ ਅਕਾਲ। ਅੱਜ ਅਸੀਂ ਇਹ ਨਾਲਾ ਬਣਾ ਕੇ ਤਿਆਰ ਕੀਤਾ ਹੈ ਤੇ ਹੁਣ ਇਸ ਨੂੰ ਤੁਸੀਂ ਸਾਡੇ ਵੀਡੀਓ ਚੈਨਲ ਤੇ ਜ਼ਰੂਰ ਦੇਖਣਾ ਹੈ। ਬਹੁਤ ਸੌਖਾ ਦੋ ਰੰਗ ਦਾ ਨਾਲਾ ਬਣਾਉਣ ਲੱਗੇ ਹੈ। ਬਹੁਤ ਸੌਖਾ ਡਿਜ਼ਾਈਨ ਹੈ। ਇਸ ਤਰ੍ਹਾਂ ਅਸੀਂ ਉੱਨ ਦੀ ਲੰਬਾਈ ਦੋ ਮੀਟਰ ਲਈ ਹੋਈ ਹੈ। ਇਸ ਨੂੰ ਇਸ ਵਿਚਾਲੇ ਅਸੀਂ ਗੱਠ ਲਗਾ ਲੈਂਦੇ ਹਾਂ। ਫਿਰ ਨਾਲਾ ਜਦੋਂ ਇਹ ਬਣਾਉਣੀ ਹੈ, ਅੱਧੀ ਅੱਧੀ ਉੱਨ ਕਰਕੇ ਬਣਾਉਣੀ ਹੈ ਤਾਂ ਕਿ ਨਾਲਾ ਸਾਡਾ ਸੌਖਾ ਬਣ ਕੇ ਤਿਆਰ ਹੋ ਸਕੇ। ਜੇ ਅਸੀਂ ਇੱਕ ਸਾਈਡ ਬਣਾਉਣਾ ਸ਼ੁਰੂ ਕਰਦੇ ਨਾਲਾ, ਫਿਰ ਸਾਡੀ ਉੱਨ ਜ਼ਿਆਦਾ ਲੰਮੀ ਹੁੰਦੀ ਅੰਝ ਜਾਂਦੀ ਹੈ, ਵਿੱਚ ਨੂੰ ਗੰਢਾਂ ਆ ਜਾਂਦੀਆਂ। ਇਸ ਕਰਕੇ ਮੈਂ ਨਾਲਾ ਵਿਚਕਾਰ ਤੋਂ ਹੀ ਬਣਾਉਣਾ ਸ਼ੁਰੂ ਕਰਦੀ ਹਾਂ। ਇਸ ਤਰ੍ਹਾਂ ਅਸੀਂ ਇਹਨੂੰ ਲੈ ਲੈਣੀ ਹੈ ਅਤੇ ਆਪਣੀ ਅੱਧੀ ਅੱਧੀ ਉੱਨ ਕਰ ਲੈਣੀ। ਚਾਰ ਲੜ ਬਣਾਉਣੇ ਆ ਇਸ ਦੇ, ਦੋ, ਚਾਰ, ਛੇ, ਅੱਠ, ਦਸ, ਇਸ ਤਰ੍ਹਾਂ ਅਸੀਂ ਅੱਠ ਅੱਠ ਧਾਗੇ ਉੱਨ ਦੇ ਇਸ ਤਰ੍ਹਾਂ ਲੈ ਚੁੱਕੇ ਹੈ। ਅਸੀਂ ਆਪਣੀ ਇੱਛਾ ਮੁਤਾਬਕ ਅਸੀਂ ਉੱਨ ਲੈ ਸਕਦੇ ਹਾਂ, ਨਾਲਾ ਜਿੰਨਾ ਮੋਟਾ ਬਣਾਉਣਾ ਜਾਂ ਪਤਲਾ ਬਣਾਉਣਾ। ਇਸ ਤਰ੍ਹਾਂ ਸਾਡੇ ਨਾਲਾ ਬਣ ਕੇ ਬਣਨਾ ਸਟਾਰਟ ਹੋਣਾ ਹੈ। ਸਿਰਫ ਇਸ ਦਾ ਧਿਆਨ ਰੱਖਣਾ, ਇਹੀ ਧਿਆਨ ਰੱਖਣਾ ਕਿ ਅਸੀਂ ਜਦੋਂ ਵੀ ਗੱਠ ਲਗਾਉਣੀ ਹੈ, ਧਿਆਨ ਨਾਲ ਲਗਾਉਣੀ, ਨਾ ਹੀ ਢਿੱਲੀ ਹੋਣੀ ਚਾਹੀਦੀ, ਨਾ ਹੀ ਬਹੁਤੀ ਟਾਈਟ ਹੋਣੀ ਚਾਹੀਦੀ। ਬਸ ਅਸੀਂ ਇਸ ਤਰ੍ਹਾਂ ਇਹਦੇ ਗੰਢ ਲਗਾਉਂਦੇ ਜਾਣਾ ਹੈ। ਆਪਣੀ ਸਾਈਡ ਨੂੰ ਇਸ ਤਰ੍ਹਾਂ ਲੜ ਰੱਖਣੇ ਹੈ। ਇਸ ਤਰ੍ਹਾਂ ਗੱਠ ਲਗਾਉਣੀ ਹੈ ਤਾਂ ਜੋ ਗੱਠ ਦੇ ਉੱਪਰ ਗੱਠ ਹੀ ਬਣ ਸਕੇ, ਇਸ ਤਰ੍ਹਾਂ। ਜਦੋਂ ਸਾਡਾ ਨਾਲਾ ਬਣ ਕੇ ਚਾਰ ਉਂਗਲ ਦਾ ਤਿਆਰ ਹੋਣਾ, ਫਿਰ ਸਾਡਾ ਪਤਾ ਲੱਗਣਾ ਸਾਡਾ ਨਾਲਾ ਕਿਹੋ ਜਿਹਾ ਬਣ ਕੇ ਤਿਆਰ ਹੋਇਆ। ਬਸ ਇਹੀ ਰਿਪੀਟ ਕਰਦੇ ਜਾਣਾ ਬਾਰ ਬਾਰ ਅਸੀਂ। ਸਭ ਤੋਂ ਆਸਾਨ ਤਰੀਕਾ ਹੈ, ਨਾਲੇ ਅਸੀਂ ਪਹਿਲਾਂ ਹੀ ਬਣਾਇਆ ਹੈ। ਅਲੱਗ-ਅਲੱਗ ਡਿਜ਼ਾਈਨ ਹੈ, ਅਲੱਗ-ਅਲੱਗ ਤਰੀਕੇ ਹੈ। ਕੋਈ ਬੰਦਾ ਨਹੀਂ ਬਣਾ ਸਕਦਾ, ਔਖਾ ਲੱਗ ਮਹਿਸੂਸ ਹੁੰਦਾ, ਨਾਲਾ ਬਣਾਉਣ ਦੀ ਇੱਛਾ ਹੁੰਦੀ ਹੈ ਅਤੇ ਨਾਲਾ ਨਹੀਂ ਬਣਾ ਸਕਦਾ, ਇਸ ਤਰ੍ਹਾਂ ਅਸੀਂ ਨਾਲਾ ਬਣਾ ਕੇ ਤਿਆਰ ਕਰ ਸਕਦੇ ਹਾਂ।
ਦੇਖੋ, ਸਾਡਾ ਨਾਲਾ ਬਣ ਕੇ ਤਿਆਰ ਹੋ ਚੁੱਕਾ ਹੈ। ਇਸ ਨਾਲੇ ਨੂੰ ਅਸੀਂ ਵਰਤ ਸਕਦੇ ਹਾਂ, ਡੋਰੀ ਦੀ ਥਾਂ ਵੀ ਵਰਤ ਸਕਦੇ ਅਸੀਂ, ਬੱਚਿਆਂ ਦੇ ਸ਼ਰੱਗ 'ਚ, ਫਰਾਕ 'ਚ, ਬੱਚੇ ਦੇ ਝੂਲਣੇ ਵਾਲੀ ਡੋਰੀ ਜਗ੍ਹਾ ਇਹਨੂੰ ਅਸੀਂ ਵਰਤ ਸਕਦੇ ਹਾਂ। ਬਹੁਤ ਆਸਾਨ ਹੈ, ਮਜ਼ਬੂਤ ਹੈ ਅਤੇ ਇਸ ਤਰ੍ਹਾਂ ਸਾਡੇ ਇਹ ਨਾਲਾ ਬਣ ਕੇ ਤਿਆਰ ਹੋ ਚੁੱਕਾ। ਅਸੀਂ ਇੱਥੇ ਇਹਨੂੰ ਇਸ ਨੂੰ ਬੰਦ ਕਰਕੇ ਇਸ ਦੇ ਅੱਗੇ ਅਸੀਂ ਇਹਨੂੰ ਲੋਕ ਲਾਵਾਂਗੇ ਅਤੇ ਜਿਹੜੇ ਅੱਗੇ ਅਸੀਂ ਸਾਡਾ ਬਣਾ ਦੇ ਵੀਡੀਓ 'ਚ ਤੁਹਾਨੂੰ ਦੱਸਿਆ ਹੋਇਆ, ਉਹ ਅਸੀਂ ਬਣਾ ਕੇ ਇੱਥੇ ਨਾਲਾ ਬਣਾ ਕੇ ਅਸੀਂ ਪੂਰਾ ਕਰ ਦਿੱਤਾ ਹੈ। ਸਭ ਸਭ ਨੇ ਦੇਖਣਾ, ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ। ਧੰਨਵਾਦ, thank you.